ਹਾਂਜੀ, ਨਮਸਕਾਰ ਦੋਸਤੋ, ਇਸ ਵਕਤ ਅਸੀਂ ਇਹ ਪਾਣੀ ਵਿੱਚ ਖੜੇ ਆ ਤਾਂ ਪਿੰਡ ਨੂਰ ਸਮਾਂਦ ਤੇ ਰਕਬਾ ਜਿਹੜਾ ਹੈਗਾ ਹੈ, ਗੁਰਕੇ ਦਾ ਜੀ।
ਗੁਰਕੇ ਦਾ। ਹਾਂ, ਗੁਰਕੇ।
ਤਾਂ ਇੱਥੇ ਕੁਝ ਵੀਰਾਂ ਨੇ ਸਾਨੂੰ ਬੁਲਾਇਆ ਸੀ ਵੀ ਬੜੀ ਵੱਡੀ ਪ੍ਰੋਬਲਮ ਆ ਰਹੀ, ਕੁਛ ਇਹਨਾਂ ਨੇ ਪਾਲਤੂ ਜਾਨਵਰ ਰੱਖੇ ਸੀ। ਤਾਂ ਵੀਰ ਜੀ, ਕੀ ਨਾਮ ਸੀ?
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ, ਕੀ ਸਮੱਸਿਆ ਆ ਰਹੀ?
ਸਮੱਸਿਆ ਆ ਰਹੀ ਹੈ ਵੀ ਜਾਨਵਰ ਚਾਰੇ ਪਾਸੋਂ ਘਿਰ ਗਏ ਨਾ।
ਜੀ।
ਪਾਣੀ ਹੈ, ਕਿਸੇ ਪਾਸੇ ਨਿਕਲ ਨਹੀਂ ਸਕਦੇ।
ਕਿਹੜੇ ਜਾਨਵਰ ਨੇ?
ਸੂਰ ਹੈਗੇ ਨੇ, ਸੂਰ ਫਾਰਮ ਬਣਾਇਆ ਸੀ।
ਜੀ।
ਸਾਲ ਹੋ ਗਿਆ ਸਾਨੂੰ ਬਣਾਇਆ ਨੂੰ।
ਜੀ।
ਤੇ ਸਾਢੇ ਚਾਰ ਲੱਖ ਦੀ ਫੀਡ ਖਵਾਈ ਬੈਠੇ ਆ।
ਹਾਂ ਹਾਂ
ਤੇ ਅਜੇ ਅਸੀਂ ਵੇਚੇ ਵੀ ਕੋਈ ਨਹੀਂ।
ਜੀ।
ਛੋਟੇ ਸੀਗੇ, ਹੁਣ ਵੇਚਣ ਵਾਸਤੇ ਹੋਏ ਸੀ, ਹੁਣ ਤੋਂ ਪਾਣੀ ਆ ਗਿਆ ਜੀ।
ਹੂੰ
ਹੁਣ ਅਸੀਂ ਸਾਨੂੰ ਮੁਸੀਬਤ ਹੈ ਵੀ ਨਾ ਸਾਨੂੰ ਫੀਡ ਮਿਲ ਰਹੀ, ਨਾ ਕੋਈ। ਪਾਣੀ ਬਹੁਤ ਵੱਡਾ ਜੀ।
ਤੇ ਪਾਣੀ ਵੀ ਇੱਥੇ ਹੁਣ ਵੱਡਾ ਹੈ ਤੇ ਅਗਾ ਅਗਾ ਜਾਣਾ, ਅਗਾ ਮੰਨ ਲਓ ਕਿੰਨਾ ਕੁ ਮੰਨ ਲਓ?
ਪਾਣੀ ਤਾਂ ਵੇਖੋ ਜੀ, ਅਗਾਂਹ ਇਸ ਤੋਂ ਥੋੜਾ ਹੋਰ ਵੱਡਾ ਆ ਜਾਏਗਾ ਪਾਣੀ।
ਜੀ।
ਤੇ
ਤਾਂ ਫਿਰ ਆਪਾਂ ਨੂੰ ਅਗਾ ਜਾਣਾ ਪੈਣਾ ਕਿ ਗੱਲ ਉੱਥੇ ਇੱਥੇ ਕਰਨੀ?
ਨਹੀਂ, ਜਾਣਾ ਪੈਣਾ ਵੀਰ, ਉਹ ਫਾਰਮ ਤੇ ਤੇ ਜਾਣਾ।
ਤੇ ਇਸ ਤੋਂ ਪਹਿਲਾਂ ਕੋਈ ਆ, ਤੁਹਾਡਾ ਜਿਹੜਾ ਕਿਸੇ ਨੂੰ ਕੋਈ ਗੱਲਬਾਤ ਕੀਤੀ ਜੀ?
ਕੱਲ ਸਮਣਾ ਸਾਹਿਬ ਆਏ ਸੀ, ਉਹਨਾਂ ਨੂੰ ਕਿਹਾ ਸੀ ਤੇ ਨਾਲ ਆਪਣੇ ਖੇਤੀਬਾੜੀ ਮੰਤਰੀ ਸੀਗੇ।
ਜੀ। ਹਾਂ ਹਾਂ।
ਸਾਡੇ ਇੱਥੇ ਸੜਕ ਪੱਕੀ ਤੇ ਖੜੇ ਸੀ, ਉਹਨਾਂ ਨੂੰ ਅਸੀਂ ਬਕਾਇਦਾ ਵਿਖਾਇਆ ਸਾਰਾ ਕੁਝ।
ਹਾਂ।
ਤੇ ਉਹ ਕਹਿੰਦੇ ਵੀ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰਨੇ ਆ, ਤੁਹਾਨੂੰ ਕੋਈ ਫੀਡ ਭੇਜਨੇ ਆ ਤੇ ਜਾਂ ਕੱਢਣ ਦੀ ਕੋਈ ਸੁਵਿਧਾ ਦਿੰਦੇ ਆ।
ਜੀ। ਹੂੰ।
ਉਹਨਾਂ ਨੇ ਅਜੇ ਤੱਕ ਸਾਨੂੰ ਕੁਛ ਨਹੀਂ ਮਤਲਬ।
ਅੱਛਾ, ਜਿਹੜੇ ਹੁਣ ਮੰਨ ਲਓ ਫੀਡ ਨਹੀਂ ਆਈ, ਕੋਈ ਗੱਲ ਨਹੀਂ, ਜਿਹੜੇ ਜਾਨਵਰ ਚਾਲੀ ਪੰਜਾਹ ਜਾਨਵਰ ਦੱਸ ਰਹੇ ਹੋ, ਵਿੱਚੋਂ ਕਿੰਨੇ ਕੁ ਬਚੇ ਆ ਹੁਣ ਇਸ ਟਾਈਮ?
ਬਚੇ ਕੀ ਯਾਰ, ਕੋਈ ਕੱਲ ਪੰਜ ਸੱਤ ਲੋੜ ਗਏ ਸੀ, ਬੂਹਾ ਪਾਣੀ ਵੱਜਿਆ, ਬੂਹਾ ਟੁੱਟ ਗਿਆ ਸੀ, ਉਹ ਲੋੜ ਗਏ ਸੀ।
ਜੀ। ਜੀ।
ਹਾਂਜੀ, ਪਾਣੀ ਬਹੁਤ ਵੱਡਾ ਹੈ, ਬੜੇ ਬੜੇ ਔਖੇ ਨੇ।
ਹੂੰ। ਤਾਂ ਦੇਖ ਲਓ ਦੋਸਤੋ, ਇਹ ਇਹ ਵੀਰ ਮਦਦ ਮੰਗ ਰਿਹਾ।
ਕੋਈ ਮਦਦ ਮਿਲ ਜਾਵੇ ਮਾੜੀ ਮੋਟੀ।
ਇਹਨਾਂ ਨੇ ਸੂਰ ਫਾਰਮ ਬਣਾਇਆ, ਬਈ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਸਮੱਸਿਆ ਬਣ ਜਾਣੀ। ਜੋ ਇਹਨਾਂ ਨੇ ਫਾਇਦਾ ਲੈਣਾ ਸੀ, ਅੱਜ ਉਹ ਨੁਕਸਾਨ ਹੋਇਆ।
ਮੱਝਾਂ ਦੇ ਚਾਰੇ ਲਈ ਤਾਂ ਫੀਡ ਆ ਰਹੀ ਹੈ, ਪਰ ਕਿਸੇ ਨੂੰ ਪਤਾ ਨਹੀਂ ਵੀ ਸੂਰ ਵੀ ਇੱਥੇ ਹੈਗੇ ਆ, ਸੂਰਾਂ ਦੀ ਵੀ ਫੀਡ ਦੀ ਲੋੜ ਹੈ ਸਾਨੂੰ।
ਜੀ।
ਮੱਝਾਂ ਵਾਸਤੇ ਤਾਂ ਹਰੇਕ ਕੋਈ ਦੇ ਰਿਹਾ, ਚਾਰਾ ਦੇ ਰਿਹਾ, ਪਰ ਉਹ ਚਾਰਾ ਇਹ ਸੂਰ ਨਹੀਂ ਖਾ ਰਹੇ। ਉਹ ਚਾਰਾ ਹੀ ਨਹੀਂ ਖਾਂਦੇ ਕਿਉਂਕਿ ਇਹ ਪਾਲਤੂ ਸੂਰ ਹੁੰਦੇ ਆ, ਇਹਨਾਂ ਵਾਸਤੇ ਫੀਡ ਆਉਂਦੀ ਹੈ ਜੀ, ਫੀਡ ਖਾਂਦੇ ਆ ਜੀ ਇਹ।
ਹੂੰ ਹੂੰ। ਅੱਛਾ, ਤਾਂ ਜਿਵੇਂ ਕੱਲ ਵੀਰ ਕਹਿ ਰਹੇ ਸੀ, ਇੱਥੇ ਕੁਛ ਆਏ ਸੀ ਪ੍ਰਸ਼ਾਸਨ ਦੇ ਬੰਦੇ, ਤਾਂ ਉਹ ਉਹਨਾਂ ਨੇ ਤੁਹਾਨੂੰ ਕੀ ਦਿਲਾਸਾ ਦਿੱਤਾ?
ਹਾਂਜੀ। ਪ੍ਰਸ਼ਾਸਨ ਦੇ ਬੰਦੇ ਕਹਿ ਕੇ ਗਏ ਆ ਜੀ, ਕੱਲ ਆਏ ਸੀਗੇ ਸਵਨਾ ਸਾਹਿਬ, ਨਾਲ ਖੇਤੀਬਾੜੀ ਮੰਤਰੀ ਸੀਗੇ ਖੁੱਡੀਆਂ ਸਾਹਿਬ, ਕਹਿੰਦੇ ਵੀ ਤੁਹਾਡਾ ਹੱਲ ਕਰਾਂਗੇ, ਕਹਿੰਦੇ ਕੱਲ ਤੱਕ ਤੁਹਾਡੇ ਕੋਲ ਫੀਡ ਪਹੁੰਚ ਜੇਗੀ।
ਹਾਂ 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 ਹਾਂ।
ਪਰ ਵਿਸ਼ਵਾਸ ਦਵਾ ਗਏ ਆ, ਪਰ ਵਿਸ਼ਵਾਸ ਵਿਸ਼ਵਾਸ ਹੀ ਰਹਿ ਜਾਂਦਾ ਜੀ, ਕਿਉਂਕਿ ਉਹਨਾਂ ਨੇ ਕਿਹਾ ਵੀ ਪਹੁੰਚ ਜੇਗੀ ਕੱਲ ਨੂੰ ਫੀਡ।
ਤੇ ਮਿਲੀ ਨਹੀਂ? ਹੂੰ ਹੂੰ ਹੂੰ।
ਅੱਜ ਫੇਰ ਆਏ ਆ, ਅੱਜ ਫੇਰ ਆਏ ਆ, ਅੱਜ ਫੇਰ ਮਿਲੇ ਆ, ਉਹ ਕਹਿੰਦੇ ਕਿਆ ਆਇਆ, ਆ ਜਾਊਗੀ।
ਦੋਸਤੋ ਦੋਸਤ ਹੂੰ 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 ਹੂੰ
ਅਸੀਂ ਕਿਹਾ ਵੀ ਕਦੋਂ ਆਊਗੀ, ਉਹ ਤਾਂ ਭੁੱਖੇ ਮਰ ਰਹੇ ਆ ਵਿਚਾਰੇ ਸੂਰ।
ਹੂੰ ਹੂੰ
ਤੇ ਕਹਿੰਦੇ ਕਿਆ ਆਇਆ, ਫਾਜ਼ਿਲਕਾ ਚੋਂ ਮਿਲੀ ਨਹੀਂ। ਅਸੀਂ ਕਿਹਾ ਫਾਜ਼ਿਲਕਾ ਚੋਂ ਨਹੀਂ ਮਿਲਦੀ, ਆਪਣੇ ਏਰੀਏ ਫਾਜ਼ਿਲਕਾ ਚੋਂ ਨਹੀਂ, ਕੱਲੀ ਜਲਾਲਾਬਾਦ ਚੋਂ ਮਿਲਦੀ ਹੈ ਜੀ ਫੀਡ, ਹੋਰ ਕਿਤੋਂ ਨਹੀਂ ਮਿਲਦੀ।
ਹੂੰ। ਤਾਂ ਇਹ ਇਹ ਇੱਕ ਵਾਰ ਤਸਵੀਰਾਂ ਦਿਖਾਈਏ ਕਿ ਉਹ ਸਾਹਮਣੇ ਇੱਕ ਫਾਰਮ ਹੈ ਜੀ, ਕਿਉਂਕਿ ਦ- ਦ- ਵੀਰ ਜੀ, ਇੱਕ ਇੱਧਰ ਹੋਰ ਵੀਰ ਜੀ, ਆਪਣਾ ਨਾਮ ਜੀ?
ਹਾਂਜੀ, ਸਾਹਮਣੇ।
ਮੇਰਾ ਨਾਮ ਰਜਿੰਦਰ ਕੁਮਾਰ ਹੈ।
ਰਜਿੰਦਰ ਕੁਮਾਰ ਜੀ, ਤੁਸੀਂ ਕੱਲ ਵੀ ਮੇਰਾ ਖਿਆਲ ਹੈ ਮੰਤਰੀ ਵੀ ਆਏ ਸੀ, ਐਮਐਲ ਸਾਹਿਬ ਵੀ, ਤੁਹਾਨੂੰ ਉਹ ਕਹਿ ਕੇ ਸੀ ਫੀਡ ਮਿਲੀ ਗਈ ਹੈ, ਮਿਲੇਗੀ, ਪਰ ਲੇਕਿਨ ਫੀਡ ਜੇ ਮੰਨ ਲਓ ਨਹੀਂ ਮਿਲੀ ਤੇ ਇਹਨਾਂ ਨੂੰ ਜਾਨਵਰਾਂ ਨੂੰ ਆਪਾਂ ਕੱਢ ਨਹੀਂ ਸਕਦੇ ਜੀ?
ਹਾਂਜੀ, ਦੇਖੋ ਜੀ, ਪਹਿਲਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਤੱਕ ਪਹੁੰਚੇ, ਪਹੁੰਚ ਕੇ ਸਾਡੀ ਸਾਰ ਲਈ।
ਜੀ। ਹੂੰ ਹੂੰ।
ਤੁਸੀਂ ਐਮਐਲਏ ਦੀ ਗੱਲ ਕੀਤੀ ਹੈ, ਕੱਲ ਐਮਐਲਏ ਸਾਹਿਬ ਫਾਜ਼ਿਲਕਾ ਨਿੰਦਰਪਾਲ ਸਮਨਾ ਜ਼ਰੂਰ ਆਏ ਨੇ ਇੱਥੇ, ਉਹਨਾਂ ਨੇ ਸਰਵਾ ਕੀਤਾ, ਨਾਲ ਕੈਬਨਿਟ ਮੰਤਰੀ, ਖੇਤੀਬਾੜੀ ਮੰਤਰੀ ਖੁੰਡੀਆ ਸਾਹਿਬ ਵੀ ਪਹੁੰਚੇ ਸੀ।
ਹੂੰ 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 ਹੂੰ
ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿਉਂਕਿ ਪਾਣੀ ਵੱਡਾ ਹੈ, ਹੁਣ ਪਾਣੀ ਵੱਡੇ ਹੋਣ ਕਰਕੇ ਇਹ ਸ਼ਿਫਟ ਕਰਨੇ ਬਹੁਤ ਔਖੇ ਨੇ।
ਹੂੰ। ਹੂੰ ਜੀ, ਤਾਂ ਇਹ- ਇਹਨਾਂ ਦਾ ਕੋਈ ਜਿਵੇਂ ਇੱਥੇ ਫਾਰਮ ਬਣਿਆ, ਤੁਹਾਨੂੰ ਪਤਾ ਵੀ ਪਾਣੀ ਵੱਧ ਰਿਹਾ, ਇਹਨਾਂ ਦਾ ਕੋਈ ਅੱਗੇ ਆਸਰਾ ਮਿਲ ਨਹੀਂ ਰਿਹਾ ਕਿਤੋਂ?
ਕਿਉਂਕਿ ਇਹ ਨਹੀਂ, ਫਾਰਮ ਦਾ ਅਜੇ ਕੋਈ ਆਸਰਾ ਨਹੀਂ ਮਿਲਿਆ ਸਾਨੂੰ।
ਜੀ।
ਜੇ ਮਿਲ ਜਾਂਦਾ ਸੀ, ਹੋ ਸਕਦਾ ਜਦੋਂ ਛੋਟਾ ਪਾਣੀ ਸੀ ਅਸੀਂ ਅੱਗੇ ਅਰੇਂਜਮੈਂਟ ਕੋਈ ਕਰਦੇ, ਪਰ ਪਾਣੀ ਕਾਫੀ ਵਧਣ ਕਰਕੇ ਹੁਣ ਅਰੇਂਜਮੈਂਟ ਕਰਨਾ ਬਹੁਤ ਔਖਾ ਹੈ।
ਹਾਂ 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 ਤੇ ਹੁਣ ਮੰਗ ਕੀ ਕਰਦੇ ਹੋ ਜੀ, ਇਹਨਾਂ ਦੇ ਹੱਲ ਕੀ ਹੈ?
ਮੰਗ ਸਾਨੂੰ ਵੱਡੀ ਸਮੱ- ਸਮੱਸਿਆ ਫੀਡ ਦੀ ਹੈ, ਕਿਉਂਕਿ ਹੁਣ ਫੀਡ ਵੇਖੋ, ਮੇਰੇ ਕੋਲ ਦੋ ਕਿੱਲੇ ਝੋਨਾ ਝੋਨਾ ਹੈ।
ਹਾਂ ਹਾਂ ਰਸਤਾ ਵੀਰ ਜੀ ਉੱਥੋਂ ਤੋਂ ਲੈ ਚੱਲਿਓ ਜਿੱਥੋਂ ਪਾਣੀ ਜਿਹੜਾ ਹੈਗਾ ਛੋਟਾ ਹੋਵੇ ਜੀ।
ਹਾਂਜੀ, ਛੋਟਾ ਉੱਥੋਂ ਲੈ ਚੱਲੇ ਜੀ, ਅੱਗੇ ਪਾਣੀ ਵੱਡਾ ਹੈ, ਅੱਗੇ ਪਾਣੀ ਵੱਡਾ ਹੈ,
ਹਾਂਜੀ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਦੋਸਤੋ, ਜੋ ਇਸ ਢਾਣੀਆਂ ਦੇ ਘਿਰ ਚੁੱਕੇ ਨੇ, ਪਾਣੀ ਦੇ ਹਾਲਾਤ ਦੇਖ ਲਓ।
ਦਸ ਦਸ ਫੁੱਟ ਪਾਣੀ,
ਤਾਂ ਇੱਧਰ ਲੋਕ ਆ ਜਾ ਰਹੇ ਨੇ, ਆਪਾਂ ਦਿਖਾਉਨੇ ਆ ਜੀ ਸੂਰ ਫਾਰਮ।
ਬਾਰਾਂ ਬਾਰਾਂ ਫੁੱਟ ਪਾਣੀ ਹੈ।
ਹਾਂਜੀ, ਤਾਂ ਇਹ ਜੀ ਧੜ ਦਾ ਨੁਕਸਾਨ ਵੀ ਹੋਇਆ ਜੀ।
ਸਾਰੀ ਤੂੜੀ ਖਰਾਬ ਹੋ ਗਈ ਜੀ।
ਜੀ
ਅਸੀਂ ਪਸ਼ੂ ਦੂਜੇ ਵੀ ਰੱਖੇ ਹੋਏ ਨੇ ਜੀ, ਪਰ ਹੁਣ ਚਾਰਾ ਵੀ ਨਹੀਂ ਨਾ ਤੂੜੀ ਹੈ।
ਜੀ।
ਪਰ ਚਲੋ ਉਹਦੇ ਬਿਨਾਂ ਅਸੀਂ ਕੋਈ ਸਮੱਸਿਆ ਕਰ ਲਾਂਗੇ, ਤੂੜੀ ਸਾਨੂੰ ਕੋਈ ਥੋੜ੍ਹੀ ਬਹੁਤੀ ਸੰਸਥਾ ਵੱਲੋਂ ਜਾਂ ਕਿਤੋਂ ਮਿਲ ਰਹੀ ਹੈ, ਪਰ ਜਿਹੜੀ ਸਾਨੂੰ ਸੂਰ ਫਾਰਮ ਦੀ ਹੈ ਫੀਡ ਦੀ ਸਮੱਸਿਆ ਸਾਨੂੰ ਬਹੁਤ ਜ਼ਿਆਦਾ ਆ।
ਹੂੰ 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 ਹੂੰ
ਜਿੰਨੀ ਕੁ ਸਾਡੇ ਕੋਲ ਸੀ ਅਸੀਂ ਉਹ ਮੁਕਾ ਚੁੱਕੇ ਹਾਂ, ਹੁਣ ਇਸ ਟਾਈਮ ਸਾਡੇ ਕੋਲ ਨਹੀਂ ਹੈ।
ਹੂੰ
ਪਰ ਕੱਲ ਐਮਐਲਏ ਆਏ ਸੀ, ਉਹਨੇ ਰਿਕੁਐਸਟ ਕੀਤੀ ਸੀ।
ਤਾਂ ਇੱਧਰ ਜੀ ਆ ਦੇਖੋ ਜੀ, ਇਸ ਗਰੀਬ ਜ਼ਿਮੀਦਾਰ ਦੇ ਦੇਖੋ ਹਾਲਾਤ, ਇਹ ਦੜ ਵੀ ਵੇਚ ਚੁੱਕੀ ਹੈ। ਹੋ ਸਕਦਾ ਜਿਵੇਂ ਪਾਣੀ ਦਾ ਵਹਾਅ ਇਹ ਦੜ ਲੁੜ ਜਾਏ ਤਾਂ ਕੋਈ ਘਰ ਵਾਸਤੇ, ਮੰਨ ਲਓ ਪਸ਼ੂਆਂ ਵਾਸਤੇ ਕੋਈ ਲੈ ਨਹੀਂ ਗਿਆ ਤੂੜੀ?
ਲੋੜ ਜੇ ਨਹੀਂ ਲੈ ਗਏ ਸੀ ਚੱਕ ਕੇ ਕੁਛ, ਪਰ ਉਹ ਕਿੰਨੇ ਕੁ ਦਿਨ ਕੱਢੂਗੀ।
ਹਾਂ, ਅੱਛਾ, ਹਾਂ ਹਾਂ ਅੱਜ ਵਧਿਆ ਘਟਿਆ ਜੀ?
ਅੱਜ ਪਾਣੀ ਨੂੰ ਵੀਹ ਦਿਨ ਹੋ ਗਏ, ਅੱਜ ਪਾਣੀ ਵਧਿਆ ਜੀ, ਇੱਕ ਫੁੱਟ ਪਾਣੀ ਵਧਿਆ ਇੱਥੋਂ।
ਹੂੰ ਹੂੰ ਤਾਂ ਇਹ ਸਾਂਝੀ ਤਸਵੀਰਾਂ ਇੱਧਰ ਜੀ ਦਿਖਾਈਆਂ ਜਾਣ, ਕਿਉਂਕਿ ਇਹ ਫਾਰਮ ਦਾ ਅਹ, ਜੋ ਇਹਨਾਂ ਦਾ ਬਾਈਆਂ ਦਾ ਫਾਰਮ ਹੈ, ਆਪਾਂ ਗੱਲਬਾਤ ਕਰਦੇ ਹਾਂ। ਚਲੋ ਜੀ, ਆਪਾਂ ਦੇਖੋ ਦੋਸਤੋ ਇਸ ਰਸਤੇ ਆਏ ਆ, ਤੁਹਾਨੂੰ ਜੋ ਬਾਈ ਨੂੰ ਵੱਡੀ ਮੁਸ਼ਕਲ ਆਈ ਹੈ, ਕਿਉਂਕਿ ਜੀਵ ਕੋਈ ਵੀ ਹੈ, ਸਾਹ ਤਾਂ ਉਹਦੇ ਵਿੱਚ ਵੀ ਹੈ। ਤਾਂ ਅਸੀਂ ਅੰਦਰ ਚੱਲ ਕੇ ਦਿਖਾਉਂਦੇ ਹਾਂ। ਦੇਖੋ ਜੀ ਜਾਨਵਰ, ਜਿਹੜੀ ਇਹਨਾਂ ਨੂੰ ਖੁਰਾਕ ਹਰ ਰੋਜ਼ ਮਿਲਦੀ ਸੀ, ਪਰ ਅੱਜ ਇਹਨਾਂ ਨੂੰ ਖੁਰਾਕ ਨਹੀਂ ਮਿਲ ਰਹੀ। ਤਾਂ ਦੋਸਤੋ ਇਹ ਮੋਬਾਈਲ ਦੇਖ ਕੇ ਤਾਂ ਇਹ ਜਾਨਵਰ ਵੀ ਜਿਹੜੇ ਆ ਸੋਚ ਰਹੇ ਹੋਣਗੇ ਕਿ ਸਾਨੂੰ ਸਾਡੀ ਖੁਰਾਕ ਮਿਲੇ। ਤਾਂ ਦੋਸਤੋ ਇਸ ਲਾਈਵ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਨਾ। ਕਿਸੇ ਦੋਸਤ ਕੋਲੋਂ ਇਹਨਾਂ ਦੇ ਰਹਿਣ ਬਹਿਣ ਲਈ ਥਾਂ ਹੋਵੇ ਤਾਂ ਇਹ ਜੋ ਪਸ਼ੂ ਨੇ ਇਹਨਾਂ ਵਿੱਚ ਵੀ ਜਾਨ ਹੈ। ਇਹ ਜੋ ਜਾਨਵਰ ਨੇ ਅੱਜ ਅਹ, ਦੇਖ ਰਹੇ ਹੋ ਕਿ ਕਿੱਧਰ ਕੋਈ ਆਉਂਦਾ, ਤਾਂ ਆਪਾਂ ਅਗਲੇ ਪਾਸੋਂ ਵੀ ਤਸਵੀਰਾਂ ਦਿਖਾਉਂਦੇ ਆ। ਇਹ ਤੁਹਾਨੂੰ ਬਾਰੀ ਦੇ ਵਿੱਚ ਦਿਖਾ ਰਹੇ ਆ। ਕਾਫੀ ਵੱਡੇ ਜਾਨਵਰ ਨੇ, ਕੁਝ ਬਚੇ ਹੋਏ ਨੇ ਤੇ ਕੁਝ ਵੀਰ ਜੀ ਕਹਿੰਦੇ ਆ ਕਿ ਜਦੋਂ ਖੋਲਦੇ ਆ ਤਾਂ ਪਾਣੀ ਦੇ ਵਿੱਚ ਰੁੜ ਗਏ ਨੇ ਜੀ। ਹਾਂਜੀ, ਇਹ ਇਹ ਕੁਝ ਛੋਟੇ ਬੱਚੇ ਨੇ ਜੀ।
ਆਇਆ ਸੀ ਡੀਸੀ ਨੇ ਫੋਨ ਨਹੀਂ ਚੱਕਿਆ।
ਹਾਂਜੀ, ਆਪਾਂ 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 ਗੱਲਬਾਤ ਕਰਦੇ ਹਾਂ।
ਆ ਨਾ ਡੀਸੀ ਸਾਹਿਬ ਡੀਸੀ ਸਾਹਿਬ ਨੂੰ
ਆਪ- ਆਪਾਂ ਉਧਰ ਗੱਲਬਾਤ ਸਾਰੀ ਕਰਦੇ ਹਾਂ। ਤਾਂ ਇੱਕ ਵਾਰ ਤੁਹਾਨੂੰ ਸੂਰਾਂ ਦੇ ਤਸਵੀਰਾਂ ਦਿਖਾ ਰਹੇ ਹਾਂ। ਆਪਾਂ ਪਰਲੇ ਪਾਸੋਂ ਚੱਲਦੇ ਹਾਂ। ਹਾਂਜੀ, ਇਹ ਸਨ ਜੀ। ਤਾਂ ਇਹ ਜੀ ਜੋ ਸੂਰਾਂ ਦਾ ਫਾਰ- ਫਾਰਮ ਹੈ, ਚਾਰ ਚੁਫੇਰੇ ਘਿਰਿਆ ਹੋਇਆ। ਤਾਂ ਇਹ ਇੰਨਾ ਇੰਨਾ ਵੱਡਾ ਵੱਡਾ ਪਾਣੀ ਹੈ, ਤਾਂ ਹੋ ਸਕਦਾ ਜੇ ਪਾਣੀ ਵਧੇਗਾ ਤਾਂ ਇਹ ਅੰਦਰ ਜਾਣਗੇ ਤੇ ਜਿਹੜੀਆਂ ਚਾਲੀ ਪੰਜਾਹ ਜਾਨਾਂ ਨੇ ਤਾਂ ਇਹ ਜਾਨਵਰਾਂ ਦੀਆਂ ਜਾ ਸਕਦੀਆਂ ਨੇ। ਆਪਾਂ ਅ, ਅੰਦਰਲੇ ਪਾਸੋਂ ਚੱਲਦੇ ਹਾਂ। ਇਹ ਵੀਰ ਜੀ ਕੁਛ ਕਹਿ ਰਹੇ, ਆਪਾਂ ਗੱਲਬਾਤ ਕਰਾਂਗੇ ਸਾਂਝੀ। ਤਾਂ ਹੁਣ ਇਹਦਾ ਹੱਲ ਕੀ ਹੈ, ਕਿਵੇਂ ਹੈ? ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੀ ਜਾਨਵਰ ਨੇ ਅੱਜ ਪਾਣੀ ਦੇ ਵਿੱਚ ਘਿਰ ਚੁੱਕੇ ਨੇ। ਪਾਣੀ ਦਿਨੋਂ ਦਿਨ ਵੱਧ ਰਿਹਾ ਜੀ। ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਨੋਰੇ ਦੇ ਵਿੱਚ ਅਹ, ਤਿੰਨ ਤੇ ਦੋ ਪੰਜ ਪੀਸ ਇੱਧਰ ਨੇ। ਤਾਂ ਪਰਲੀ ਸਾਈਡ ਪਰਲੀ ਸਾਈਡ ਦੇਖ ਲਓ ਦੋਸਤੋ, ਪਾਣੀ ਜੋ ਦੀਵਾਰਾਂ ਨਾਲ ਟੱਚ ਹੋ ਚੁੱਕਿਆ। ਤਾਂ ਵੀਰਾਂ ਦੀ ਇਹ ਇਹ ਰਿਕੁਐਸਟ ਹੈ ਕਿ ਇਹ ਜਿ- ਜਿਸ ਚਾਅ ਨਾਲ ਲਿਆਏ ਸੀ ਵੀ ਅਸੀਂ ਇਹਨਾਂ ਦੇ ਜਰੀਏ ਕੋਈ ਘਰ-ਬਾਰ ਦਾ ਸਰਕਲ ਤੋਰਾਂਗੇ, ਤਾਂ ਅੱਜ ਇਹ ਇਹਨਾਂ ਨੂੰ ਜਿਹੜੀ ਹੈ ਫੀਡ ਉਹ ਨਹੀਂ ਪੂਰੀ ਪ੍ਰੋਪਰ ਮਿਲ ਰਹੀ, ਤਾਂ ਜਿਹਦੇ ਨਾਲ ਤੁਹਾਨੂੰ ਹੋਰ ਤਸਵੀਰ ਦਿਖਾਉਂਦੇ ਆ।
ਪੰਦਰਾਂ ਪੰਦਰਾਂ
ਇਹ ਜਾਨਵਰ ਇਹ ਪੰਦਰਾਂ ਜਾਨਵਰ ਦੇਖੋ ਜੀ ਕਿੱਦਾਂ ਮੂੰਹ ਦੇ ਆਪਣੇ ਮੂੰਹ ਕੱਢ ਰਹੇ ਨੇ ਗੇਟ ਦੇ ਵਿੱਚੋਂ। ਤਾਂ ਜੇ ਕਿਸੇ ਭੈਣ ਵੀਰ ਕੋਲ ਕੋਈ ਹੋਰ ਇਹਨਾਂ ਇਹਨਾਂ ਦਾ ਪਲਾਟ ਹੋਵੇ, ਰਹਿਣ ਦਾ ਫਾਰਮ ਹੋਵੇ ਜਾਂ ਕੋਈ ਦਾਨੀ ਸੱਜਣ ਲੈ ਕੇ ਜਾਣਾ ਚਾਹੁੰਦਾ ਹੋਵੇ, ਤਾਂ ਇੱਕ ਵਾਰੀ ਸੇਫ ਥਾਂ ਤੇ ਆਪਾਂ ਇਹਨਾਂ ਨੂੰ ਭੇਜ ਸਕਦੇ ਹਾਂ, ਤਾਂ ਇਹਨਾਂ ਦੀ ਜੋ ਜਾਨ ਬਚ ਸਕਦੀ। ਬਾਕੀ ਗੱਲਬਾਤ ਮਾਲਕਾਂ ਨਾਲ ਵੀ ਕਰਦੇ ਹਾਂ। ਇਹ ਜੀ, ਹਾਂਜੀ, ਇਹ ਜੀ ਇਹ ਜਾਨਵਰ ਸੂਰ ਇਹ ਸੂਣ ਵਾਲੇ ਨੇ।
ਇਹ ਸੂਣ ਵਾਲੇ
ਤਾਂ ਅਹ ਇਹ ਅੱਜ ਦੇਖ ਲਓ ਕਿਵੇਂ ਆਵਾਜ਼ ਕਰ ਰਹੇ ਨੇ, ਅਹ ਘਬਰਾਹਟ ਵਿੱਚ ਨੇ ਜੀ। ਤਾਂ ਇੱਧਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇਹ ਵੀ ਜੋ ਬੱਚੇ ਨੇ ਸੂਣ ਵਾਲੇ ਨੇ ਜੀ। ਹਾਂਜੀ, ਅਗਲੇ ਪਾਸੇ ਵੀ ਤਸਵੀਰ ਤੁਹਾਨੂੰ ਦਿਖਾਉਨੇ ਆ। ਹਾਂਜੀ, ਇਹ ਜੀ ਅਹ, ਲਗਭਗ ਇਸ ਇਸ ਸਾਈਜ਼ ਦੇ ਤੇਰਾਂ ਬੱਚੇ ਨੇ। ਤਾਂ ਇਹ ਅੰਦਰ ਪਾਣੀ ਵੀ ਅਹ, ਕਿਤੇ ਨਾ ਕਿਤੇ ਥੋੜਾ ਬਹੁਤ ਆ ਰਿਹਾ, ਤਾਂ ਅੱਜ ਰਾਤ ਤੱਕ ਵੱਡੀ ਸਮੱਸਿਆ ਬਣ ਸਕਦੀ ਹੈ। ਹਾਂਜੀ।
ਅੱਗੇ ਨੂੰ ਉਹ ਤਾਂ ਬੱਚਾ ਟੁੱਟ ਗਿਆ ਸੀ ਇਹ ਗੇਟ।
ਜੀ।
ਗੇਟ ਟੁੱਟ ਗਿਆ ਸੀ ਦੁਬਾਰਾ। ਇਹਨੇ ਜਾਨਵਰ ਉਹ ਗੇਟ ਟੁੱਟ ਗਿਆ ਸੀ ਤੇ ਸੱਤ ਜਾਨਵਰ ਹੋਰ ਗਏ।
ਅੱਛਾ ਜੀ, ਠੀਕ ਹੈ। ਤਾਂ ਅਸੀਂ ਜੀ ਗੱਲਬਾਤ ਕਰਦੇ ਹਾਂ। ਆਓ ਜੀ।
ਮੈਂ ਤਾਂ ਕੱਲ ਦੇ
ਲੇਖ ਜੀ, ਅਹ, ਆਪਣੇ ਅਸੀਂ ਤੁਹਾਡੇ ਫਾਰਮ ਤੱਕ ਪਹੁੰਚੇ ਹਾਂ, ਤਾਂ ਇਹ ਜੋ ਕਿੱਤਾ ਅਪਣਾਇਆ ਸੀ, ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਸਾਨੂੰ ਅੱਜ ਸਾਲ ਹੋ ਚੁੱਕਿਆ ਹੈ ਵੀ।
ਜੀ, ਤਾਂ ਪਤਾ ਇਹ ਨਹੀਂ ਸੀ ਵੀ ਕਰੋਪੀ ਆ ਜਾਣੀ ਹੈ।
ਕਰੋ, ਹਾਂਜੀ।
ਹੁਣ ਵੱਡੀ ਸਮੱਸਿਆ ਕੀ ਆ ਰਹੀ?
ਵੱਡੀ ਸਮੱਸਿਆ ਹੈ ਵੀ ਹੁਣ ਫਸਲ ਵੀ ਡੁੱਬ ਗਈ।
ਜੀ।
ਆੜ੍ਹਤੀ ਕੋਲ ਕੱਲ੍ਹ ਗਏ ਸੀ, ਅੱਗੇ ਕੋਈ ਦੁਕਾਨ ਵਾਲਾ ਵੀ ਫਿਰ ਥੋੜ੍ਹੀ ਬਹੁਤੀ ਉਧਾਰੀ ਦੇ ਦਿੰਦਾ ਸੀ, ਤੇ ਫਿਰ ਉਧਾ- ਦੁਕਾਨ ਕੋਲ ਉਧਾਰੀ ਲੈਣ ਗਿਆ ਤੇ ਉਹਨੇ ਜਵਾਬ ਦੇ ਦਿੱਤਾ।
ਜੀ। ਜੀ।
ਅੱਜ ਇਹਨਾਂ ਨੂੰ ਆਟਾ ਉਟਾ ਲਿਆ ਕੇ ਪਾਇਆ ਹੈ ਤੇ ਉਹ ਆਟਾ ਤੇ ਖਾਂਦੇ ਨਹੀਂ,
ਹੂੰ ਹੂੰ ਜੀ, ਇਹਨਾਂ ਦੀ ਖੁਰਾਕ ਸਪੈਸ਼ਲ ਹੁੰਦੀ, ਤੇ ਤੁਸੀਂ ਬ- ਪਹੁੰਚ ਕੀਤੀ ਕਿਸੇ ਤੱਕ?
ਤੇ ਇਹਨਾਂ ਦੀ ਸਪੈਸ਼ਲ ਖੁਰਾਕ ਹੁੰਦੀ ਹੈ। ਪਹੁੰਚ ਕੀਤੀ ਸੀ, ਕੱਲ੍ਹ ਸੋਨਾ ਸਾਹਿਬ ਵੀ ਆਏ ਸੀ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਆਏ ਸੀ, ਤੇ ਉਹਦੇ ਪੀਏ ਨੇ ਮੇਰੇ ਕੋਲ ਨੰਬਰ ਵੀ ਲਿਆ ਸੀ, ਤੇ ਮੈਂ ਅੱਜ ਸਵੇਰੇ ਵੀ ਉਹਨਾਂ ਨਾਲ ਗੱਲ ਕੀਤੀ ਹੈ।
ਹਾਂ ਹਾਂ। ਜੀ। ਜੀ। ਹਾਂ।
ਉਹਨੇ ਫੋਨ ਤਾਂ ਮੇਰਾ ਚੱਕਿਆ ਹੈ।
ਜੀ।
ਉਹ ਕਹਿੰਦੇ ਮੈਂ ਤਹਿਸੀਲਦਾਰ ਨੂੰ ਕਿਹਾ ਹੋਇਆ ਹੈ ਤੇ ਉਹ ਕਹਿੰਦਾ ਪਹੁੰਚ ਜਾਏਗੀ, ਤੇ ਅੱਜ ਤੱਕ ਨਹੀਂ ਆਈ।
ਹਾਂ ਹਾਂ। ਹੂੰ ਹੂੰ।
ਤੇ ਫਿਰ ਦੁਪਹਿਰੇ ਮੈਂ ਇੱਕ ਵਜੇ ਫਿਰ ਕੀਤਾ, ਉਹ ਕਹਿੰਦੇ ਤੁਹਾਡਾ ਹੱਲ ਕਰ ਰਿਹਾ ਹੈ, ਪਰ ਕਹਿੰਦੇ ਤਹਿਸੀਲਦਾਰ ਨੂੰ ਕਿਹਾ ਹੋਇਆ ਹੈ।
ਜੀ। ਹੂੰ ਹੂੰ। ਅੱਛਾ ਜੀ।
ਉਸ ਤੋਂ ਬਾਅਦ ਕੋਈ ਮੈਂ ਮਤਲਬ ਅਜੇ ਤੱਕ ਨਹੀਂ ਹੋਈ।
ਹੂੰ।
ਉਹ ਫਿਰ ਮੈਂ ਪਰਮਜੀਤ ਸਾਹਮਣੇ ਚੇਅਰਮੈਨ ਨੂੰ ਕਿਹਾ, ਉਹ ਵੀ ਉੱਥੇ ਸ਼ਦੀਨ ਮੇਲੇ ਤੇ ਆਣੇ ਸੀ, ਉੱਥੇ ਉਹਨੇ ਵੀ ਜ਼ੋਰ ਲਾਇਆ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ।
ਹੂੰ ਹੂੰ। ਅੱਛਾ ਜੀ। ਜੀ, ਹੁਣ ਮੰਗ ਕੀ ਕਰਦੇ?
ਹੁਣ ਮੈਂ ਤਹਿਸੀਲਦਾਰ ਨੂੰ ਫਿਰ ਦੁਬਾਰੇ ਫੋਨ ਲਾਇਆ, ਕਹਿੰਦੇ ਉਹ ਤਾਂ ਅਸੀਂ ਪੁੱਛਿਆ ਸੀ ਡਾਕਟਰਾਂ ਨੂੰ ਵੀ ਤੁਹਾਡੀ ਫੀਡ ਕਿੰਨੀ ਕੁ ਪਏ, ਬੱਚੇ ਖਾਂਦੇ ਕਿੰਨੀ ਹਨ।
ਹਾਂਜੀ। ਹਾਂ।
ਮੈਂ ਪੰਜਾਹ ਬੱਚੇ ਨੇ ਤੇ ਸਵਾ ਕਿੱਲੋ ਵੱਡੇ ਖਾਂਦੇ ਨੇ, ਜਿਹੜੇ ਥੋੜ੍ਹੇ ਜਿਹੇ ਮਤਲਬ ਇਹ ਸੱਠ ਕਿੱਲੋ ਵਾਲੇ ਨੇ, ਇੱਕ ਟਾਈਮ ਦੀ ਸਵਾ ਕਿੱਲੋ
ਇੱਕ ਟਾਈਮ ਦੀ ਖੁਰਾਕ ਹੈ ਜੀ।
ਸਵੇਰੇ ਸ਼ਾਮ ਦੇ ਢਾਈ ਕਿਲੋ।
ਤੇ ਪੰਜਾਹ ਸਵੇਰ ਸਵੇਰ ਸ਼ਾਮ ਦੀ ਢਾਈ ਕਿੱਲੋ।
ਹਾਂ, ਤਾਂ ਟੋਟਲ ਕਿੰਨੀ ਕਿੰਨੇ ਗੱਟੇ ਬਣੇਗੀ?
ਮੇਰੇ ਕੋਲ ਪੰਜਾਹ ਬੱਚੇ ਨੇ, ਮਤਲਬ ਇੱਕ ਕੁਆਂਟਲ ਸਵੇਰ ਸ਼ਾਮ ਦੀ ਖਾਂਦੇ, ਤੇ ਜੇ ਮੈਨੂੰ ਦਸ ਕੁ ਦਿਨ ਦੀ ਦੇ ਦੇਵਣ।
ਜੀ। ਲੇਖ ਜੀ, ਇੱਕ ਹੋਰ ਹੈ, ਜੇ ਪਾਣੀ ਵੱਧ ਰਿਹਾ, ਜੇ ਮੰਨ ਲਓ ਫੀਡ ਵੀ ਨਹੀਂ ਆਉਂਦੀ ਤੇ ਇਹਨਾਂ ਨੂੰ ਅਗਾਂਹ ਰੱਖਣ ਦਾ ਕੋਈ ਇਸ ਤਰ੍ਹਾਂ ਦਾ?
ਆਗਾ ਪਿੰਡ 'ਚ ਆਪਾਂ ਰੱਖ ਨਹੀਂ ਸਕਦੇ ਤੇ ਫਾਰਮ ਹੈ ਤੇ ਪਹਿਲੀ ਗੱਲ ਹੁਣ ਇਹ ਅੱਗੋਂ ਇੰਨਾ ਇੰਨਾ ਪਾਣੀ ਹੋ ਗਿਆ, ਪੰਜ ਪੰਜ ਫੁੱਟ, ਹੁਣ ਇੱਕ ਟਰੈਕਟਰ ਵਾਲੀ ਆ ਨਹੀਂ ਸਕਦਾ।
ਜੀ। ਜੀ।
ਫਿਰ ਉਹ ਜਿਵੇਂ ਪਹਿਲਾਂ ਲੋੜ ਗਏ ਲੋੜ ਜਾਣਗੇ,
ਅੱਛਾ ਜੀ।
ਫਿਰ ਅੱਗੇ ਨੁਕਸਾਨ ਤਾਂ ਪਹਿਲੇ ਹੋਇਆ ਹੀ ਪਿਆ।
ਦੋਸਤੋ, ਵੀਰ ਬੜੇ ਦੁਖੀ ਨੇ ਕਿਉਂਕਿ ਆ
ਤੇ ਡੀਸੀ ਡੀਸੀ ਸਾਹਿਬ ਨੂੰ ਹੁਣ ਮੈਂ ਫੋਨ ਲਾਇਆ ਸੀ ਨੰਬਰ ਲੈ ਕੇ, ਉਹਨਾਂ ਫੋਨ ਨਹੀਂ ਚੱਕਿਆ ਹੁਣ ਤੱਕ, ਨਾ ਹੀ ਬੈਕ ਕਾਲ ਆਈ।
ਜੀ। ਜੀ, ਤਾਂ ਇੱਕ ਵਾਰੀ, ਹਾਂ, ਇੱਕ ਵਾਰੀ ਅ, ਤੁਸੀਂ ਟਰਾਈ ਕਰੋ ਨੰਬਰ ਦੀ, ਆਪਾਂ ਲਾਈਨ ਤੇ ਲੈਂਦੇ ਹਾਂ, ਆਪਾਂ ਕਰਦੇ ਹਾਂ ਗੱਲਬਾਤ। ਤਾਂ ਤਾਂ
ਡੀਸੀ ਸਾਹਿਬ ਨੂੰ ਫੋਨ ਲਾ ਰਿਹਾ ਦੁਬਾਰਾ ਫਿਰ, ਪਹਿਲਾਂ ਵੀ ਲਾਇਆ ਸੀ ਅੱਧਾ ਘੰਟਾ ਪਹਿਲਾਂ, ਤੇ ਉਹ ਦੁਬਾਰਾ ਫਿਰ ਲਾ ਰਿਹਾ, ਬੈਲ ਜਾ ਰਹੀ ਹੈ ਪਰ ਚੱਕ ਨਹੀਂ ਰਿਹਾ ਜੀ।
ਤਾਂ ਕਿਸਾਨ ਪਰੇਸ਼ਾਨ ਨੇ, ਫੋਨ ਲਾ ਰਹੇ ਨੇ, ਹੋ ਸਕਦਾ ਕੋਸ਼ਿਸ਼ ਕਰਦੇ ਆ ਜੇ ਇਹਨਾਂ ਦਾ ਮਸਲਾ ਹੱਲ ਹੋ ਜਾਏ।
ਤੇ ਨੰਬਰ ਸੇਵ ਹੋ ਸਕਦਾ ਤਾਂ ਕਰ ਸਕਦੇ ਜੀ।
ਬੋਲ ਹੀ ਦਿਓ ਨੰਬਰ।
ਦੇਖੋ ਜੀ ਗੱਲ।
ਹਾਂ, ਉਹਨਾਂ ਦੇ ਦੁਬਾਰਾ
ਨਹੀਂ ਲੱਗ ਰਹੀ ਜੀ।
ਨਹੀਂ ਲੱਗਦੇ।
ਆ ਵੀਰ ਨੇ ਕੋਸ਼ਿਸ਼ ਕੀਤੀ ਹੈ ਕਿ ਬਈ ਅਸੀਂ ਕਰ ਰਹੇ ਹਾਂ, ਪਰ ਲੇਕਿਨ ਮਸਲਾ ਦੋਸਤੋ ਇਹ ਹੈ, ਇਸ ਕਿਸਾਨ ਦੀ ਮੰਗ ਇਹ ਹੈ ਕਿ ਬਈ ਜੇ ਉਧਰੋਂ ਮੈਨੂੰ ਹੈਲਪ ਨਹੀਂ ਹੁੰਦੀ, ਹੋਰ ਕਿਸੇ ਕਿਸਾਨ ਦੇ ਕੋਲ ਇਹਨਾਂ ਦੇ ਰਹਿਣ ਬਹਿਣ ਦੀ ਥਾਂ ਹੋਵੇ, ਫੀਡ ਹੋਵੇ, ਇਸ ਪਰਿਵਾਰ ਦੀ ਜਿਹੜੀ ਹੈ ਹੈਲਪ ਜ਼ਰੂਰ ਕੀਤੀ ਜਾਵੇ।
ਸਾਨੂੰ ਆਦੇ ਰਾਸ਼ਨ ਦੀ ਕੋਈ ਲੋੜ ਜ਼ਰੂਰਤ ਨਹੀਂ ਹੈ ਇੰਨੀ, ਸਾਡੇ ਕੋਲ ਆਦਾ ਰਾਸ਼ਨ ਹੈ, ਪਰ ਜਿਹੜੇ ਸਾਡੇ ਫਾਰਮ ਹੈ, ਸੂਰ ਫਾਰਮ ਹੈ, ਇਹਨਾਂ ਜਾਨਵਰ ਨੇ ਜਿੰਨੇ ਸਾਡੇ, ਇਹਦੇ ਵਾਸਤੇ ਸਾਨੂੰ ਰਾਸ਼ਨ ਦੀ ਜ਼ਰੂਰਤ ਹੈ।
ਜੀ। ਹਾਂ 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 ਹੂੰ ਹੂੰ ਜੀ।
ਅਸੀਂ ਆਪ ਦਾ ਰਾਸ਼ਨ ਸਾਡੇ ਕੋਲ ਹੈਗਾ, ਅਸੀਂ ਇਹ ਆਦੇ ਰਾਸ਼ਨ ਦੀ ਮੰਗ ਨਹੀਂ ਕਰਦੇ।
ਹੂੰ ਹੂੰ ਇਹ ਤੁਸੀਂ ਤੁਹਾਡੇ ਫਾਰਮ ਦਾ ਨਾਮ ਕੀ ਹੈ ਜੀ? ਫਾਰਮ ਦਾ ਨਾਮ?
ਇਹ ਮੇਰੇ ਰਜਿੰਦਰ ਕੁਮਾਰ ਨਾਮ ਹੈ,
ਰਜਿੰਦਰ ਕੁਮਾਰ ਦੇ ਨਾਂ ਤੇ
ਜੀ
ਢਾਣੀ।
ਰਜਿੰਦਰ ਕੁਮਾਰ ਦੇ ਨਾਮ ਤੇ ਹੈ, ਢਾਣੀ ਗੁਰਕਾ ਦੇ ਵਿੱਚ ਹੈ ਜੀ।
ਜੀ।
ਟ੍ਰੇਨਿੰਗ ਵੀ ਲਈ ਸੀ ਫਿਰੋਜ਼ਪੁਰ ਤੋਂ, ਮੇਰੇ ਕੋਲ ਸਰਟੀਫਿਕੇਟ ਬਕਾਇਦਾ ਹੈ, ਜੋ ਸਰਕਾਰ ਨੇ ਕਿਹਾ ਸੀ ਵੀ ਟ੍ਰੇਨਿੰਗ ਲੈ ਕੇ ਤੇ ਸਹਾਇਕ ਧੰਦੇ, ਰੁਜ਼ਗਾਰ ਧੰਦੇ ਤੁਸੀਂ ਚਾਲੂ ਕਰੋ, ਸਰਕਾਰ ਮਦਦ ਕਰੇਗੀ।
ਬਈ ਰੁਜ਼ਗਾਰ ਜੀ। ਤਾਂ
ਪਰ ਚਲੋ ਅੱਜ ਕੁਦਰਤੀ ਜਿਹੜੇ ਮੁਸੀਬਤਾਂ ਆਈਆਂ ਨੇ, ਉਹਨਾਂ ਮੁਸੀਬਤਾਂ 'ਤੇ ਅਸੀਂ ਘਿਰੇ ਹੋਏ ਹਾਂ। ਘਿਰਨ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਕਮ ਸੇ ਕਮ ਫੀਡ ਤਾਂ ਜ਼ਰੂਰ ਦਿੱਤੀ ਜਾਵੇ।
ਜੀ।
ਅਸੀਂ ਆਦੇ ਨਹੀਂ ਮੰਗ ਕਰਦੇ, ਸਾਡੇ ਕੋਲ ਆਦੇ ਖਾਣ ਨੂੰ ਰਾਸ਼ਨ ਆਪ ਜੋਗਾ ਹੈਗਾ, ਪਰ ਇਹਨਾਂ ਵਾਸਤੇ ਸਾਨੂੰ ਰਾਸ਼ਨ ਚਾਹੀਦਾ।
ਜੀ।
ਸਾਡੇ ਕੋਲ ਪੰਜਾਹ ਜਾਨਵਰ ਹੈ, ਅੱਜ ਗੱਡੀ ਆਉਣੀ ਸੀ, ਸਾਡਾ ਮਾਲ ਤਿਆਰ ਹੈ, ਜੋ ਕਿ ਮਾਲ ਅੱਜ ਤਿਆਰ ਹੈ, ਵਪਾਰੀ ਨੇ ਆਉਣਾ ਸੀ, ਪਰ ਹੁਣ ਹਾਲਾਤ ਇਹ ਜਿਹੇ ਬਣ ਗਏ ਹੜ੍ਹ ਕਰਕੇ, ਨਾ ਤਾਂ ਕੋਈ ਵਪਾਰੀ ਇੱਧਰ ਆਉਣ ਨੂੰ ਤਿਆਰ ਹੈ।
ਜੀ। ਹਾਂ,
ਸਾਡਾ ਮਾਲ ਅੱਜ ਘੱਟੋ ਘੱਟ ਛੇ ਲੱਖ ਸੱਤ ਲੱਖ ਦੇ ਨੇੜੇ ਸਾਡਾ ਮਾਲ ਖੜਾ ਹੈ, ਪਰ ਕੁਝ ਸਾਡੇ ਜਾਨਵਰ ਤਿਆਰ ਨੇ, ਉਹ ਚਲੇ ਜਾ, ਵੱਡਾ ਨੁਕਸਾਨ।
ਵੱ- ਵੱਡਾ ਨੁਕਸਾਨ ਹੈ। ਹਾਂਜੀ ਇਹ ਦੋਸਤੋ, ਤਸਵੀਰਾਂ ਦੇਖੋ ਜੀ, ਅ, ਵੀਰ ਵੀ ਭਾਵੁਕ ਨੇ। ਤਾਂ ਤੁਹਾਨੂੰ ਇਹਨਾਂ ਜਾਨਵਰਾਂ ਦੇ ਵਿੱਚ ਵੀ ਜਾਨ ਹੈ, ਜੇ ਕਿਸੇ ਦੇ ਵਿੱਚ ਇਨਸਾਨੀਅਤ ਨਾਤੇ ਇਸ ਪਰਿਵਾਰ ਦੀ ਜੋ ਹੈਲਪ ਹੋ ਸਕੇ ਤਾਂ ਜ਼ਰੂਰ ਕਰੋ, ਕਿਉਂਕਿ ਇਹ ਵੀਰ ਕਹਿ ਰਹੇ ਨੇ ਕਿ ਬਈ ਇਹਨਾਂ ਤੇ ਅਸੀਂ ਖਰਚਾ ਬਹੁਤ ਕੀਤਾ ਹੈ, ਤਾਂ ਸਾਈਡਾਂ ਤੇ ਪਾਣੀ ਜਿਹੜਾ ਆ ਚੁੱਕਿਆ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਧੜਾਂ ਰੁੜ੍ਹ ਚੁੱਕੀਆਂ ਨੇ। ਤਾਂ ਤੁਹਾਨੂੰ ਇੱਕ ਵਾਰ ਫੇਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਕਾਫੀ ਵੱਡੇ ਅਹ, ਇਹਨਾਂ ਦੇ ਜੋ ਬੱਚੇ ਵੀ ਪੈਦਾ ਹੋਏ ਨੇ ਔਰ ਸੂਣ ਵਾਲੇ ਵੀ ਨੇ ਜਾਨਵਰ। ਤਾਂ ਦੋਸਤੋ, ਇਹ ਜਾਨ ਬਚਾਉਣੀ ਇੱਕ ਵੱਡਾ ਇਹ ਵੀ ਭਲਾ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਭੁੱਖੇ ਜਾਨਵਰ ਕਦੇ ਇੱਧਰ ਭੱਜਦੇ ਆ, ਕਦੇ ਇੱਧਰ ਭੱਜਦੇ ਆ। ਤਸਵੀਰਾਂ ਦੇਖੋ, ਕਿਉਂਕਿ ਉਹਨਾਂ ਦੇ ਪੇਟ ਦੇ ਵਿੱਚ ਅੱਜ ਖੁਰਾਕ ਨਹੀਂ ਜਾ ਰਹੀ।
ਡੀ ਸਾਹਿਬ ਤੋਂ ਤਹਿਸੀਲ ਦਾ ਨੰਬਰ ਵੀ
ਤਾਂ ਇਹ ਵੀਰ ਜੀ ਕਹਿ ਰਹੇ ਆ,
ਡੀ ਸਾਹਿਬ ਨੰਬਰ ਉੱਤੇ, ਤਹਿਸੀਲ ਦਾ ਨੰਬਰ ਥੱਲੇ ਡੀ ਸਾਹਿਬ।
ਤਾਂ ਕਿਤੇ ਨਾ ਕਿਤੇ ਇਹਨਾਂ ਦਾ ਗਿਲਾ ਸ਼ਿਕਵਾ ਕਿ ਸਾਡੇ ਨਾਲ ਤੁਸੀਂ ਸੰਪਰਕ ਕਰੋ ਜੋ ਜ਼ਰੂਰਤ ਹੋਵੇ। ਪਰ ਵੀਰ ਨੇ ਦੋ ਵਾਰੀ ਫੋਨ ਲਾਇਆ, ਫੋਨ ਨਹੀਂ ਅਹ, ਉਠਾਇਆ ਗਿਆ, ਘੰਟੀ ਜਾ ਰਹੀ ਹੈ। ਤਾਂ ਫਿਰ ਵੀ ਬੇਨਤੀ ਹੈ ਕਿ ਇਸ ਚੈਨਲ ਦੇ ਜ਼ਰੀਏ ਬਈ ਇਸ ਪਰਿਵਾਰ ਦੀ ਹੈਲਪ ਜ਼ਰੂਰ ਕੀਤੀ ਜਾਵੇ।
ਤੁਸੀਂ ਦੇਖ ਰਹੇ ਹੋ, ਇਹ ਬੱਚਾ ਵੀ ਕੁਝ ਕਹਿਣਾ ਚਾਹੁੰਦਾ ਹੈ। ਜੀ, ਆਪਣਾ ਨਾਮ?
ਕਾਰਤਿਕ ਮੇਰਾ ਨਾਂ ਹੈ ਜੀ।
ਜੀ।
ਮੇਰੇ ਪਾਪਾ ਨੇ ਫਾਰਮ ਬਣਾਇਆ ਜੀ।
ਜੀ।
ਇਹ ਹੜ੍ਹ ਦੀ ਸ- ਸਥਿਤੀ ਕਰਕੇ ਸਾਡੇ ਕੁਝ ਬੱਚੇ ਰੁੜ ਗਏ ਨੇ ਜੀ।
ਹੂੰ। ਹੂੰ।
ਇਹ ਸਰਕਾਰ ਕੁਛ ਫੀਡ ਦੇਵੇ ਤੇ ਸਾਡੇ ਬੱਚੇ ਖਾ ਪਾਉਣ। ਨਾਲ ਹੀ ਆ ਪਾਣੀ ਸਾਡੇ ਫਾਰਮ ਦੇ ਨਾਲ ਲੱਗਿਆ ਹੋਇਆ, ਫਾਰਮ ਦੇ ਥੱਲੇ ਮਾਰਦਾ ਪਾਣੀ, ਤਾਂ ਬੱਚੇ ਰੁੜ ਗਏ ਨੇ।
ਤੇ ਕਿੰਨੇ ਕੁ ਜਿਹੜੇ ਬੱਚੇ ਬਚੇ ਆ?
ਬੱਚੇ ਪੰਜਾਹ ਬਚੇ ਆ ਜੀ।
ਤਾਂ ਫਸਲ ਫਿਰ ਕਿਵੇਂ ਡੁੱਬੀ?
ਫਸਲ ਸਾਰੀ ਡੁੱਬ ਗਈ ਸਾਡੀ।
ਜੀ, ਤਾਂ ਹਾਂਜੀ, ਇਹ ਸਾਡੀ ਤਸਵੀਰਾਂ ਨਾਲ ਨਾਲ ਪਾਣੀ ਇਹ ਬੰਨ ਬਣਾਇਆ ਗਿਆ, ਪਰ ਪਾਣੀ ਹੱਦ ਤੋਂ ਵੱਧ ਰਿਹਾ।
ਆ ਵੇਖੋ ਫਸਲ ਜੀ। ਹਾਂਜੀ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੱਚਾ ਵੀ ਮੰਗ ਕਰ ਰਿਹਾ ਕਿ ਸਾਨੂੰ ਕੁਛ ਨਾ ਕੁਛ ਫੀਡ ਦੀ ਹੈਲਪ ਕੀਤੀ ਜਾਵੇ, ਤਾਂ ਕੋਈ ਨਾ ਕੋਈ ਦਾਨੀ ਸੱਜਣ ਇਹਨਾਂ ਦੀ ਬਾਂਹ ਜ਼ਰੂਰ ਫੜੇ।